ਪੰਜਾਬ ਦੇ ਨਿਵਾਸੀ ਕਦੇ ਸਾਰਿਆਂ ਦੀ ਮਦਦ ਕਰਦੇ ਸੀ। ਕਿਤੇ ਵੀ ਹੜ੍ਹ, ਕਿਤੇ ਵੀ ਅੱਗ ਲੱਗੇ, ਕਿਤੇ ਵੀ ਸੁਨਾਮੀ ਆਵੇ, ਤਾਂ ਸਭ ਤੋਂ ਪਹਿਲਾਂ ਟਰੈਕਟਰ ਟਰਾਲੀਆਂ ਸਾਡੇ ਪੰਜਾਬੀਆਂ ਦੀ ਤਿਆਰ। ਪਰ ਅੱਜ ਜਦੋਂ ਸਾਡਾ ਪੰਜਾਬ ਹੜ੍ਹ ਦੀ ਮਾਰ ਵਿੱਚ ਪੂਰਾ ਬੇਜਾਨ ਹੋ ਗਿਆ ਹੈ ਤੇ ਕੋਈ ਵੀ ਇਸ ਦੀ ਮਦਦ ਨਹੀਂ ਕਰ ਰਿਹਾ ਹੈ। ਸਾਨੂੰ ਕਿਸੇ ਦੀ ਮਦਦ ਦੀ ਲੋੜ ਵੀ ਹੈ ਨਹੀਂ, ਪਰ ਦੁੱਖ ਹੁੰਦਾ ਹੈ ਕਿ ਜਦੋਂ ਕਿਤੇ ਨੇਪਾਲ, ਮੁੰਬਈ, ਕਿਤੇ ਵੀ ਵੱਡੀ ਵੱਡੀ ਆਫਤਾਂ ਆਉਂਦੀਆਂ ਸੀ, ਤਾਂ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ ਸਭ ਤੋਂ ਪਹਿਲਾਂ ਰਾਹਤ ਕੋਸ਼ ਦੇ ਵੱਡੇ ਵੱਡੇ ਭੰਡਾਰੇ, ਬੀਐਸਐਫ, ਸੀਐਸਐਫ, ਸਾਰਿਆਂ ਦੇ ਰਾਹਤ ਕੋਸ਼ ਖੋਲ੍ਹ ਦਿੰਦੇ ਹੁੰਦੇ ਸੀ। ਤੇ ਅੱਜ ਜਦੋਂ ਪੰਜਾਬ ਤੇ ਇਹ ਮਾਰ ਪਈ, ਤਾਂ ਸਰਕਾਰ ਦੇ ਵੀ ਹਜੇ ਤੱਕ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰਾਹਤ ਦਾ ਇੱਕ ਸਿੰਗਲ ਟਵੀਟ ਮੋਦੀ ਸਾਹਿਬ ਦੀ ਨਹੀਂ ਆਈ। ਸਾਨੂੰ ਮੋਦੀ ਸਾਹਿਬ ਤੁਹਾਡੇ ਸਾਥ ਦੀ ਲੋੜ ਨਹੀਂ, ਕਿਉਂਕਿ ਇਹ ਪੰਜਾਬ ਪੰਜਾਬ ਦਾ ਜਿਗਰਾ ਬਹੁਤ ਵੱਡਾ ਹੈ। ਇਹ ਹਜੇ ਵੀ ਆਪਣੀ ਮਦਦ ਕਰਨ 'ਚ ਹਾ- ਆਪ ਹੀ ਸਕਸ਼ਮ ਹੈ। ਸਾਡੇ ਪੰਜਾਬੀਆਂ ਦਾ ਦਿਲ ਦਰਿਆ ਹੈ। ਜਿੰਨੇ ਪਿੰਡ ਡੁੱਬੇ ਨੇ, ਉਸ ਤੋਂ ਵੱਧ ਇੱਥੇ ਦੇ ਕਲਾਕਾਰਾਂ ਨੇ ਉਸ ਪਿੰਡਾਂ ਨੂੰ ਗੋਦ ਲੈ ਲਿਆ, ਦੁਬਾਰਾ ਮੁੜ ਕੇ ਉੱਦਾਂ ਦਾ ਹੀ ਬਣਾਉਣ ਲਈ। ਲੇਕਿਨ ਜੇ ਦੇਖਿਆ ਜਾਵੇ ਤਾਂ ਤੁਸੀਂ ਮੋਦੀ ਸਾਹਿਬ ਇੰਨਾ ਮਾੜਾ ਕੀਤਾ। ਭਗਵੰਤ ਮਾਨ ਜਿਹੜਾ ਰਾਜਾ ਆਪਣੀ ਪਰਜਾ ਦਾ ਨਾ ਹੋ ਸਕਿਆ, ਪਰਜਾ ਦੇ ਹਿੱਤ ਲਈ ਕੰਮ ਨਹੀਂ ਕਰ ਸਕਿਆ, ਇਹੋ ਜਿਹੇ ਰਾਜੇ ਹੋਣ ਦਾ ਫਾਇਦਾ ਵੀ ਹੈ ਨਹੀਂ। ਪੰਜਾਬੀਓ, ਧੰਨ ਹੈ ਤੁਹਾਡੇ ਜਿਗਰੇ ਨੂੰ ਕਿ ਜਿੰਨਾ ਅਨਾਜ ਚਾਹੀਦਾ ਉਸ ਤੋਂ ਵੱਧ ਤੁਸੀਂ ਪਹੁੰਚਾਇਆ। ਪਰ ਮੈਂ ਨਾਲ ਦੇ ਨਾਲ ਤੁਹਾਨੂੰ ਇੱਕ ਚੀਜ਼ ਹੋਰ ਕਹੂੰਗਾ ਕਿ ਬਾੜ੍ਹ ਤੋਂ ਬਾਅਦ ਵੀ ਅਸੀਂ ਮਦਦ ਕਰਨਾ ਨਾ ਛੱਡੀਏ ਸਾਡੇ ਕਿਸਾਨ ਭਰਾਵਾਂ ਦਾ, ਸਾਰਿਆਂ ਦਾ। ਸਾਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ, ਅਸੀਂ ਪੰਜਾਬੀ ਹੁੰਦੇ ਹਾਂ ਤੇ ਤਾਂ ਹੀ ਮੈਨੂੰ ਪੰਜਾਬ ਸਭ ਤੋਂ ਪਿਆਰਾ ਲੱਗਦਾ। ਮੇਰਾ ਜਨਮ ਇੱਥੇ ਦਾ ਹੀ, ਬੈਕਗ੍ਰਾਉਂਡ ਭਾਵੇਂ ਜਿੰਨਾ ਯੂਪੀ ਦਾ ਹੋਵੇ, ਪਰ ਪੈਦਾ ਇੱਥੇ ਹੋਏ ਆ, ਸਾਡੀ ਪੀੜ੍ਹੀਆਂ ਇੱਥੇ ਪੈਦਾ ਹੋਈਆਂ। ਮੈਨੂੰ ਮਾਣ ਆ ਆਪਣੇ ਪੰਜਾਬ ਤੇ।